ਮੇਰੇ ਪਿਆਰੇ ਵੀਰੋ, ਮੇਰੇ ਵੱਲੋਂ ਸਤਪਾਲ ਸਿੰਘ ਗਿੱਲ ਲੌਂਗੋ ਦੇਵਾ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੋ, ਅੱਜ ਜਿਹੜਾ ਵਿਸ਼ਾ ਆਪਾਂ ਸ਼ੁਰੂ ਕਰਨ ਲੱਗੇ ਹਾਂ, ਪਿਛਲੇ ਕੁਝ ਦਿਨਾਂ ਤੋਂ ਜੋ ਕੁਝ ਤੁਹਾਡੇ ਨਾਲ ਸਾਂਝਾ ਕੀਤਾ ਉਹਦੀਆਂ, ਕਿਉਂਕਿ ਹਰ ਚੀਜ਼ ਦੀ ਇੱਕ ਸ਼ੁਰੂਆਤ ਹੁੰਦੀ ਆ, ਉਹ ਜਿਹੜੀ ਸ਼ੁਰੂਆਤ ਹੁੰਦੀ ਆ ਉਹਦੀ ਪਹਿਲਾਂ ਇੱਕ ਪਲੈਨਿੰਗ ਘੜੀ ਜਾਂਦੀ ਆ, ਕਿਉਂਕਿ ਸਿਆਸਤ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਮੰਨੇ ਗਏ ਆ, ਇੱਕ ਤਾਂ ਸੇਵਾ ਕਰਨ ਵਾਲੇ, ਇੱਕ ਜਿਹੜੇ ਲਾਲਚੀ ਬਿਰਤੀ ਵਾਲੇ। ਉਹ ਲੋਕ ਜ਼ਿਆਦਾ ਕਾਮਯਾਬ ਹੋਏ, ਉਹ ਇਸ ਕਰਕੇ ਕਾਮਯਾਬ ਹੋਏ ਕਿ ਅਸੀਂ ਉਸ ਫਿਲਾਸਫੀ ਨੂੰ ਫੋਲੋ ਕੀਤਾ ਸੀ ਉਹਨਾਂ ਲੋਕਾਂ ਨੂੰ, ਅਸੀਂ ਉਹਨਾਂ ਦੀ ਆਈਡੀਓਲੋਜੀ ਨੂੰ ਵੋਟ ਦਿੱਤੀ। ਅਸੀਂ ਸਮਝ ਨਹੀਂ ਸਕੇ, ਕਿਉਂਕਿ ਜਿਸ ਦਿਨ ਇਹ ਲੋਕ ਸਾਡੇ ਵਿੱਚ ਵੋਟਾਂ ਮੰਗਣ ਆਏ ਉਸ ਦਿਨ ਇਹ ਕੀ ਸੀ ਤੇ ਵੋਟਾਂ ਲੈਣ ਤੋਂ ਬਾਅਦ ਅੱਜ ਇਹ ਕਿੱਥੇ ਖੜ੍ਹੇ ਆ, ਕਿਸੇ ਨੇ ਇਹ ਕਦੇ ਸੋਚਿਆ? ਅੱਜ ਪੰਜਾਬ ਬਚਾਓ ਯਾਤਰਾਵਾਂ ਸ਼ੁਰੂ ਕੀਤੀਆਂ ਜਾ ਰਹੀਆਂ, ਇੱਕ ਲੱਖਾ ਸਿਧਾਣਾ ਸ਼ੁਰੂ ਕਰੀ ਬੈਠਾ, ਇੱਕ ਅਕਾਲੀ ਦਲ ਵਾਲੇ ਸ਼ੁਰੂ ਕਰੀ ਬੈਠੇ, ਇੱਕ ਨਵਜੋਤ ਸਿੱਧੂ। ਪਹਿਲਾਂ ਵੀਰੋ ਸਵਾਲ ਇਹ ਕੀਤਾ ਜਾਣਾ ਬਣਦਾ ਵੀ ਪੰਜਾਬ ਬਚਾਉਣਾ ਕੀਹਤੋਂ ਤੇ ਪੰਜਾਬ ਨੂੰ ਉਜਾੜਿਆ ਕਿਹਨੇ? ਬਚਾਇਆ ਮਰਦੇ ਨੂੰ ਜਾਂਦਾ ਹੁੰਦਾ, ਫਿਰ ਇਹ ਮਾਰਿਆ ਕਿਹਨੇ ਤੇ ਬਚਾਉਣਾ ਕੀਹਤੋਂ? ਲੋਕਾਂ ਨੇ ਤਾਂ ਮਾਰਿਆ ਹੀ ਨਹੀਂ, ਰਾਜ ਭਾਗ ਤੁਸੀਂ ਕੀਤੇ। ਪੰਜਾਬ ਦੀ ਜਿਹੜੀ ਸਾਰੀ ਐਡਮਿਨਿਸਟ੍ਰੇਟਰ ਲੰਬਾ ਸਮਾਂ ਤੁਹਾਡੇ ਹੱਥਾਂ 'ਚ ਰਹੀ, ਤੇ ਫਿਰ ਕੀਹਤੋਂ ਬਚਾਉਣ ਤੁਰੇ ਹੋ ਤੁਸੀਂ ਅੱਜ? ਫਿਰ ਇਹਦਾ ਮਤਲਬ ਫਿਰ ਮਾਰਿਆ ਪਹਿਲਾਂ ਕਿਹਨਾਂ ਨੇ? ਇਹ ਤਾਂ ਚਲੋ ਹਜੇ 2 ਸਾਲ ਦੇ ਆਏ ਨੇ, ਇਹਨਾਂ ਤੋਂ ਬਚਾਉਣ ਤੁਰੇ ਹੋ ਜਿਹੜੇ 70 ਸਾਲ ਪਹਿਲਾਂ ਜਿਨ੍ਹਾਂ ਦੇ ਹੱਥਾਂ ਵਿੱਚ ਪੰਜਾਬ ਰਿਹਾ। ਕਿਉਂਕਿ ਮਾਰਕੀਟ ਦੇ ਵਿੱਚ ਵੀਰੋ ਚੀਜ਼ ਉਦੋਂ ਮਾੜੀ ਚੀਜ਼ ਉਦੋਂ ਵਿਕਣੀ ਸ਼ੁਰੂ ਹੁੰਦੀ ਆ ਜਦੋਂ ਉਹਦੇ ਗਾਹਕ ਪੈਦਾ ਹੁੰਦੇ ਆ। ਮਾੜੀ ਸਿਆਸਤ ਉਦੋਂ ਕਾਮਯਾਬ ਹੋਈ ਜਦੋਂ ਅਸੀਂ ਲੋਕ ਇਹਨਾਂ ਲੋਕਾਂ ਨੂੰ ਵੋਟਾਂ ਪਾਉਣ ਲੱਗੇ, ਕਿਉਂਕਿ ਅਸੀਂ ਉਸ ਵੇਲੇ ਨਹੀਂ ਸਮਝਦੇ, ਉਸ ਵੇਲੇ ਅਸੀਂ ਆਪੋ ਆਪਣੀਆਂ ਡਫਲੀਆਂ ਫੜ ਲੈਣੀਆਂ। ਜਿਹੜੀਆਂ ਅੱਜ ਗੱਲਾਂ ਅਸੀਂ ਕਰ ਰਹੇ ਹਾਂ, ਅੱਜ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜਾ ਰਿਹਾਈ ਦਾ ਕੇਸ ਆ ਉਹ ਰੱਦ ਹੋਇਆ। ਦੂਜੇ ਪਾਸੇ ਸਾਡੀ ਕੌਮ ਦਾ ਦੁਸ਼ਮਣ, ਸਾਡੀ ਪੰਜਾਬ ਦਾ ਦੁਸ਼ਮਣ ਡੇਰਾ ਸੱਚੇ ਸੌਦੇ ਵਾਲਾ ਸਾਧ, ਜਿਹਨੂੰ ਲਗਾਤਾਰ ਪਰੋਲ ਦਿੱਤੀ ਜਾ ਰਹੀ ਹੈ, ਜਿਹੜਾ ਕਿ ਅਪਰਾਧਕ ਕਿਸਮ ਦੇ ਮੁਕੱਦਮਿਆਂ ਦੇ ਵਿੱਚ ਸਜ਼ਾ ਹੋਇਆ, ਬਲਾਤਕਾਰ, ਕਤਲ ਵਰਗੇ ਮੁਕੱਦਮਿਆਂ ਦੇ ਵਿੱਚ ਸਜ਼ਾ ਹੋਇਆ। ਤੇ ਜਿਹੜੇ ਇਹ ਨੌਜਵਾਨ ਸੀ ਇਹ ਤਾਂ ਭਾਵੁਕ ਹੋ ਕੇ ਉਸ ਵੇਲੇ ਪੰਜਾਬ ਦੇ ਉੱਤੇ ਇੱਕ ਹਮਲਾ ਕੀਤਾ ਗਿਆ, ਉਹਦੇ ਭਾਵੁਕ ਹੋ ਕੇ ਨਾ ਇਹ ਤਾਂ ਉਸ ਲਾਈਨ ਤੇ ਤੁਰੇ, ਆਪਦੀ ਕੌਮ ਦੀ ਖਾਤਰ ਤੁਰੇ, ਇਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ, ਇਹ ਸਿਆਸੀ ਕੈਦੀ ਹੈ।
ਜੰਗੀ ਕੈਦੀ ਗਿਣੇ ਜਾ ਸਕਦੇ ਆ, ਪਰ ਅਪਰਾਧੀ ਨਹੀਂ ਹਨ, ਉਹ ਅਪਰਾਧੀ ਆ। ਇਹਨਾਂ ਦੀ ਦੁਰਦਸ਼ਾ ਇੱਥੋਂ ਤਾਂ ਵਿਚਾਰਿਆਂ ਦੀ ਕਿਉਂ ਹੋਈ? ਸਾਡੇ ਨੌਜਵਾਨ ਅਸੀਂ ਕਿਉਂ ਨਾ ਛੁਡਾ ਸਕੇ? ਅਸੀਂ ਦੁਨੀਆ ਦੀ ਸਭ ਤੋਂ ਤਾਕਤਵਰ ਕੌਮ ਮੰਨੀ ਜਾਂਦੀ ਆ, ਜਿਹੜੇ ਕਿਸੇ ਤੋਂ ਨਹੀਂ ਹਰੇ ਸੀ ਕਦੇ। ਜਿੰਨਾ ਚਿਰ ਸਾਡੇ ਚੋਂ ਗਦਾਰੀ ਨਹੀਂ ਕਿਸੇ ਨੇ ਕੀਤੀ, ਉਦੋਂ ਅਸੀਂ ਹਰੇ ਨਹੀਂ। ਅਸੀਂ ਦੁਨੀਆ ਨੂੰ ਹਰਾਉਣ ਵਾਲੇ, ਦੁਨੀਆ ਨੂੰ ਝੁਕਾਉਣ ਵਾਲੀ ਕੌਮ, ਤੇ ਅੱਜ ਅਸੀਂ ਭੀਖ ਮੰਗਦੇ ਤੁਰੇ ਫਿਰਦੇ ਹਾਂ। ਉਹ ਕਿਉਂ? ਕਿਉਂਕਿ ਅਸੀਂ ਇਹਨਾਂ ਦੁਕਾਨਾਂ ਦਾ ਸੌਦਾ ਖਰੀਦਣ ਵਾਲੇ ਲੋਕ ਇਹਨਾਂ ਨੇ ਸਾਨੂੰ ਬਣਾ ਲਿਆ। ਜਿੱਥੇ ਕਿਤੇ ਕੌਮ ਸੌਂਦੀ ਆ ਵੀਰੋ, ਨੁਕਸਾਨ ਉਦੋਂ ਸ਼ੁਰੂ ਹੁੰਦਾ ਹੈ। ਸੱਚੇ ਸੌਦੇ ਦਾ ਜਿਹੜਾ ਸਵਾਂਗ ਰਚਾਇਆ, ਜਿਹੜਾ ਉਹਨੇ 2008 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਪਾ ਕੇ ਚੈਲੰਜ ਕੀਤਾ ਕੌਮ ਨੂੰ, ਜਿਹੜੇ ਬੰਦੇ ਨੇ ਉਸ ਦਾ ਪਰਚਾ ਦਰਜ ਕਰਵਾਇਆ ਬਠਿੰਡੇ ਵਾਲੇ ਰਜਿੰਦਰ ਸਿੰਘ ਨੇ, ਕਿੰਨੀ ਕੁ ਕੌਮ ਉਹਦੇ ਨਾਲ ਖੜੀ? ਜਿਹੜੇ ਬੰਦੇ ਨੇ, ਉਹ ਸਿੰਘ ਸਭਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਸੀ, ਉਹ ਮਦਈ ਬਣਿਆ, ਉਹਨੇ ਪਰਚਾ ਦਰਜ ਕਰਵਾਇਆ, ਬਾਅਦ ਵਿੱਚ ਉਹ 'ਤੇ ਦਬਾਅ ਪਾਇਆ ਗਿਆ, ਪਰਚਾ ਜਦੋਂ ਉਹਦੀ ਕੈਂਸਲੇਸ਼ਨ ਮੂਵ ਕਰਨੀ ਸੀ ਵੀ ਬਿਆਨ ਤੋਂ ਮੁੱਕਰ, ਉਹ ਨਹੀਂ ਮੁੱਕਰਿਆ। ਇਸੇ ਹੀ ਸਰਕਾਰ ਦੇ ਲੋਕਾਂ ਨੇ ਉੱਤੇ ਪਰਚਾ ਦਰਜ ਕਰਵਾਇਆ, ਕੌਮ ਖੜੀ ਉਹਦੇ ਨਾਲ? ਉਹ ਲੜਾਈ ਕੌਮ ਦੀ ਸੀ ਕਿ ਉਹਦੀ ਨਿੱਜੀ ਸੀ? ਅਸੀਂ ਸਾਥ ਦੇਣਾ ਸਿੱਖੇ ਹੀ ਨਹੀਂ। ਅਸੀਂ ਅੱਜ ਵੀ ਜਲੀਲ ਕਰਨਾ ਹੀ ਸਿੱਖੇ ਹਾਂ। ਜੇ ਕਿਸੇ ਨੇ ਕੋਈ ਇਸ ਰਾਹ ਤੇ ਤੁਰਿਆ, ਜੇ ਕੋਈ ਕੌਮ ਦੀ ਖਾਤਰ ਕਿਸੇ ਨੇ ਦੋ ਕਦਮ ਪੱਟੇ ਆ, ਤੇ ਉਹਦੀਆਂ ਲੱਤਾਂ ਖਿੱਚਣ ਵਾਲੇ ਤੇ ਉਹਨੂੰ ਜਲੀਲ ਕਰਨ ਵਾਲੇ ਉਦੋਂ ਚਾਰ ਗੁਣਾ ਵੱਧ ਖੜੇ ਹੋ ਜਾਂਦੇ ਆ। ਜਿਵੇਂ ਹੁਣ ਪਿੱਛੇ ਜੇ ਮੇਰੀਆਂ ਕੁਝ ਤਸਵੀਰਾਂ ਵਾਇਰਲ ਕਰਦੇ ਆ, ਕਦੇ ਮੇਰੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਦਾ ਇੱਕ ਭੋਗ ਦਾ ਇਸ਼ਤਿਹਾਰ ਆ, ਉਹ ਦਿਖਾਈ ਜਾਂਦੇ ਆ। ਇੱਕ ਮੇਰੀ ਡਿਊਟੀ ਦੀ ਤਸਵੀਰ ਆ, ਮੈਂ ਉਹਦੀ ਉਹ ਗੱਡੀ 'ਚ ਬੈਠਾ ਉਹਦੇ ਗਨਮੈਨਾਂ ਦੇ ਨਾਲ, ਉਹ ਤਸਵੀਰ ਮੇਰੀ ਵਾਇਰਲ ਕਰੀ ਜਾਂਦੇ ਆ। ਮੇਰੀ ਬਲਤੇਜ ਸਿੰਘ ਪੰਨੂ ਦੇ ਨਾਲ ਇੱਕ ਵਾਇਰਲ ਕਰੀ ਜਾਂਦੇ ਆ। ਮੈਂ ਉਹਦੇ ਬਾਰੇ ਤੁਹਾਨੂੰ ਦੱਸ ਚੁੱਕਿਆ ਵੀ ਉਹ ਕਿਹੜੀ ਤਰੀਕ ਦੀ ਤਸਵੀਰ ਹੈ। ਤੇ ਮੈਂ ਉਹ ਕੌਮ ਦਾ ਕੋਈ ਕਾਤਲ ਤਾਂ ਨਹੀਂ ਗਾ ਪੰਨੂ, ਇੱਕ ਵਧੀਆ ਇਨਸਾਨ ਹੈ, ਵਧੀਆ ਕੰਮ ਕੀਤੇ ਉਹਨੇ ਪਿੱਛੇ, ਉਹਨੇ ਖਾੜਕੂਆਂ ਦੇ ਪਰਿਵਾਰ ਸਾਂਭੇ ਆ, ਸਾਨੂੰ ਉਹ ਨਹੀਂ ਦਿਸਦੇ। ਅਸੀਂ ਇੱਕ ਝੂਠੀਆਂ ਮੂਠੀਆਂ ਗੱਲਾਂ ਸੁਣ ਕੇ ਜਿੱਥੇ ਚਲੋ ਕਿਸੇ ਦਾ ਉਹਦੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਹੈ, ਸਾਡੇ ਨਾਲ ਉਹ ਜਿੱਥੇ ਤੱਕ ਖੜਾ ਹੈ, ਇਸ ਬੇਅਦਬੀ ਦੇ ਨਾਲ ਖੜਾ ਰਿਹਾ, ਅਸੀਂ ਤਾਂ ਸਲੂਟ ਕਰਦੇ ਉਸ ਬੰਦੇ ਨੂੰ, ਉਹਨੇ ਸਾਡਾ ਸਾਥ ਤਾਂ ਦਿੱਤਾ, ਸਾਨੂੰ ਅੱਧ ਵਿਚਾਲੇ ਛੱਡ ਕੇ ਤਾਂ ਨਹੀਂ ਭੱਜਿਆ। ਦੋਨੇ ਮੇਰੇ ਨਾਲ ਵਕੀਲ ਬੈਠੇ ਆ, RTI ਪਾ ਕੇ ਕਢਵਾ ਲਓ ਵੀ ਉਹ ਵਕੀਲ ਕੌਣ ਨੇ। ਬਾਬਾ ਖੋਸਾ ਜਿਹੜਾ ਹੈਗਾ ਉਹ ਮਲਕੇ ਵਾਲੀ ਬੇਅਦਬੀ ਦਾ ਵੀ ਗਵਾਹ ਤੇ ਬਹਿਬਲ ਵਾਲੀ ਦਾ ਵੀ ਗਵਾਹ। ਤੀਜਾ ਜਿਹੜਾ ਉੱਥੇ ਚੌਥਾ ਬੰਦਾ ਤੁਹਾਨੂੰ ਮੈਂ ਦੱਸ ਚੁੱਕਿਆ, ਜਿਹੜਾ ਸਭ ਤੋਂ ਪਹਿਲਾਂ ਸਾਨੂੰ ਛੱਡ ਕੇ ਤੇ ਤੁਰ ਗਿਆ, ਹੁਣ ਕੀ ਵਾਰ-ਵਾਰ ਜ਼ਿਕਰ ਕਰੀਏ। ਹੁਣ ਮੇਰੀਆਂ ਤਾਂ ਇਹ ਫੋਟੋ, ਮੈਂ ਤਾਂ ਤੁਹਾਨੂੰ ਕਲੈਰੀਫਿਕੇਸ਼ਨ ਦੇਤੀ ਆਪਦੀ, ਮੈਂ ਕਿਸੇ ਗਦਾਰ ਨਾਲ ਨਹੀਂ ਬੈਠਾ, ਮੈਂ ਕਿਸੇ ਕਾਤਲ ਨਾਲ ਨਹੀਂ ਬੈਠਾ। ਤੇ ਜਿਹੜੇ ਮੇਰੇ ਤੇ ਆ ਮੇਰੀਆਂ ਫੋਟੋ ਕਰਦੇ, ਮੈਨੂੰ ਮਾੜਾ ਜਿਹਾ ਇਹਨਾਂ ਫੋਟੋਆਂ ਦੇ ਬਾਰੇ ਮਾੜਾ ਜਿਹਾ ਤੁਸੀਂ ਚਾਨਣਾ ਪਾ ਦਿਓ। ਆ ਪੂਲੇ ਦੀ ਫੋਟੋ ਆ, ਵਿਚਾਲੇ ਪੂਲਾ ਬੈਠਾ ਹੈ।
ਤੇ ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਬੈਠਾ ਤੇ ਦੂਜੇ ਪਾਸੇ ਕੀ ਪੰਥ ਰਤਨ ਕੇ ਕੌਮ ਏ ਫਖਰੇ ਉਹ ਬੈਠੇ ਨੇ। ਇਹਦੇ ਬਾਰੇ ਜਵਾਬ ਦੇ ਦਿਓ, ਪੂਹਲਾ ਕੌਣ ਸੀ? ਇਸ ਵੇਲੇ ਤੱਕ ਪੂਹਲਾ ਜਟਾਣੇ ਦਾ ਪਰਿਵਾਰ ਵੀ ਮਾਰ ਚੁੱਕਿਆ ਸੀ, ਜੋਗਾ ਸਿੰਘ ਖਾਨਪੁਰ ਦਾ ਪਰਿਵਾਰ ਮਾਰ ਚੁੱਕਿਆ ਸੀ, ਜੋਗਾ ਸਿੰਘ ਜੋਗੀ ਦੀ ਪੋਤਰੀ ਦੇ ਨਾਲ ਜੋ ਕੁਝ ਕੀਤਾ, ਆਹ ਤਸਵੀਰਾਂ ਤੋਂ ਬਾਅਦ ਦੀਆਂ। ਜੇ ਜਵਾਬ ਦੇ ਸਕਦੇ ਆ ਤਾਂ ਦਿਓ, ਇਹਦਾ ਜਵਾਬ ਦਿਓ। ਅਸੀਂ ਤਾਂ ਆਹ ਖੜਾ, ਮੈਂ ਤਾਂ ਯੋਧਿਆਂ ਨਾਲ ਖੜਾ ਜਿਨ੍ਹਾਂ ਨੇ ਸਾਡੀ ਕੌਮ ਦੀ ਖਾਤਰ ਕੁਝ ਕੀਤਾ। ਜੇ ਮੈਨੂੰ ਉਹ ਆਪਦੇ ਨਾਲ ਖੜਾ ਕੀਤਾ ਤੇ ਮੇਰੇ ਵਿੱਚ ਕੁਝ ਵੇਖ ਕੇ ਖੜਾ ਕੀਤਾ ਹੋਊ ਉਹਨਾਂ ਨੇ। ਦਿੱਲੀ ਵਾਲੀ ਗੱਲ ਕਰਦੇ, ਮੈਂ ਕੌਂਕੇ ਪਰਿਵਾਰ ਦੇ ਨਾਲ ਗਈ ਸੀ, ਦਰਸ਼ਨ ਸਿੰਘ ਮੇਰੇ ਹਠੂਰ ਮੇਰੇ ਨਾਲ ਗਿਆ। ਇਹ ਕੌਮ ਫੈਸਲਾ ਕਰੇ, ਜੇ ਤਾਂ ਅਸੀਂ ਜਾ ਕੇ ਉੱਥੇ ਮਾੜਾ ਕੰਮ ਕੀਤਾ। ਅਸੀਂ ਗਏ ਆ ਗੁਰੂ ਘਰ ਦੇ ਵਿੱਚ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉਹਨਾਂ ਨੇ ਸਾਡਾ ਮਾਨ ਸਨਮਾਨ ਕੀਤਾ। ਸਾਡਾ ਕਿਸੇ ਪਾਰਟੀ ਨਾਲ ਕਿਸੇ ਨਾਲ ਕੋਈ ਸੰਬੰਧ ਨਹੀਂ। ਮੈਂ ਹੁਣ ਵੀ ਕਹਿੰਦਾ ਮੈਂ ਅਕਾਲੀ ਆ, ਨਾ ਮੇਰਾ ਕੋਈ ਬੀਜੇਪੀ ਨਾਲ, ਨਾ ਮੈਂ ਕਦੇ ਜਾਵਾਂ, ਨਾ ਮੈਂ ਕਦੇ ਇਹਨਾਂ ਨਾਲ ਜਾਵਾਂ, ਨਾ ਮੈਂ ਕਦੇ ਅਖੌਤੀ। ਹਾਂ, ਅਕਾਲੀ ਦਲ ਬਚਾਉਣਾ, ਉਹ ਅਕਾਲੀ ਦਲ ਜਿਹੜਾ ਬਚਾਉਣਾ ਜਿਹੜਾ ਬੱਬਰਾਂ ਨੇ ਅਕਾਲੀ ਦਲ ਬਣਾਇਆ ਸੀ, ਜੋ ਕਿ ਇਹ ਆਪ ਉਜੜੋਂ ਮੈਂ ਪੰਥ ਵਸੇ ਮੈਂ ਉਜੜਾਂ ਦੇ ਸਿਧਾਂਤ ਤੇ ਚੱਲਣ ਵਾਲਾ ਅਕਾਲੀ ਦਲ ਦੇ ਵਿੱਚ ਨੌਜਵਾਨ ਤਿਆਰ ਕਰਾਂਗੇ। ਆਪ ਕਦੇ ਵੀ ਕਿਸੇ ਅਹੁਦੇ ਦੇ ਲਾਲਚ ਨਹੀਂ ਕਰਾਂਗੇ, ਨੌਜਵਾਨੀ ਨੂੰ ਜਾਗਰੂਕ ਕਰਾਂਗੇ। ਹੁਣ ਪੰਜਾਬ ਬਚਾਉਣ ਦੀ ਗੱਲ ਕਰਦੇ, ਪਹਿਲਾਂ ਇਹਦੇ ਜਵਾਬ ਫਿਰ ਦੇ ਦਿਓ। ਆ ਕੌਣ ਲੋਕ ਨੇ? ਆ ਕਿਹੜੇ ਪੰਥ ਦੀ ਚੜ੍ਹਦੀ ਕਲਾ ਹੋ ਰਹੀ ਆ? ਆ ਲਓ, ਇਹਨਾਂ ਦਾ IT cell ਸਾਨੂੰ ਟਰੋਲ ਕਰਦਾ, ਜਿਨ੍ਹਾਂ ਦੇ ਪੈਰ ਪੈਰ ਤੇ ਗੁਨਾਹ ਦੇ ਨਾਲ ਆ ਹੁਣ ਤਾਂ ਕਸਰ ਹੀ ਨਹੀਂ ਰਹਿ ਗਈ। ਆ ਲਓ, ਆ ਤਾਂ ਜਥੇਦਾਰ ਆਪ ਮੰਨਿਆ ਗੁਰਬਚਨ ਸਿੰਘ। ਆ ਲਓ, ਇਹਨਾਂ ਨਾਲ ਮੇਰੀ ਇੱਕ ਵੀ ਫੋਟੋ ਦਿਖਾ ਦਿਓ। ਆ ਲਓ ਜੀ, ਗਲਤੀਆਂ ਦੀਆਂ ਮਾਫੀਆਂ ਤੇ ਗੁਨਾਹਾਂ 'ਚ ਫਰਕ ਹੁੰਦਾ ਦੋਸਤੋ, ਗਲਤੀ ਤੇ ਗੁਨਾਹ 'ਚ ਫਰਕ ਹੁੰਦਾ। ਆ ਸਾਰਾ ਕੱਚਾ ਚਿੱਠਾ ਪਿਆ, ਆ ਦੇਖ ਲਓ ਕਿਹਦੇ ਕਿਹਦੇ ਪੈਰਾਂ 'ਚ ਕੌਣ ਕੌਣ ਬੈਠਾ। ਹੁਣ ਮੇਰੀ ਉਹਨੂੰ ਇੱਕ ਔਲਖ ਆ, ਕੋਈ ਸਿਆਣਾ ਬਿਆਣਾ ਬੰਦਾ, ਮੈਂ ਤੈਨੂੰ ਕਹਿੰਦਾ ਕੁਛ ਨਹੀਂ ਚੰਗਾ ਲੱਗਦਾ ਕਿਉਂਕਿ ਮੈਥੋਂ ਤੂੰ ਵੱਡਾ ਉਮਰ 'ਚ। ਹੁਣ ਇਹਨਾਂ ਦੇ ਜਵਾਬ ਮੈਨੂੰ ਦੇ ਦੀਂ ਜੇ ਦੇ ਸਕਦਾ। ਹੁਣ ਵੀਰੋ ਆਪਾਂ ਆਈਏ ਪੰਜਾਬ ਬਚਾਉਣ ਦੀ ਗੱਲ। ਪੰਜਾਬ ਬਚਾਉਣ ਕੌਣ ਤੁਰਿਆ? ਇੱਕ ਤਾਂ ਮੈਂ ਅੱਗੇ ਵੀ ਕਹਿੰਦਾ ਨਾ ਵੀ ਗੈਂਗਸਟਰ ਜਿਹੜੇ ਬੱਚੇ ਸੀ ਉਹ ਦੋ ਤਰ੍ਹਾਂ ਦੇ ਸੀ, ਇੱਕ ਸੀ ਕ੍ਰਿਮੀਨਲ, ਇੱਕ ਸੀ ਬਾਗੀ ਤਬੀਅਤ ਦੇ। ਬਾਗੀ ਤਬੀਅਤ ਦੇ ਉਹ ਸਨ ਜਿਹੜੇ ਧੱਕੇ ਗਏ, ਮਜਬੂਰੀ ਤਹਿਤ ਬਣੇ। ਤੇ ਜਿਹੜਾ ਅੱਜ ਪੰਜਾਬ ਬਚਾਉਣ ਤੁਰਿਆ ਤਾਂ ਮਲੂਕੇ ਦਾ ਚੇਲਾ, ਇਹਦਾ ਪੇਂਦ ਕੀਤਾ ਹੋਇਆ ਸੀ।
ਪਹਿਲਾਂ ਲੋਕਾਂ ਤੋਂ ਫਿਰੌਤੀਆਂ, ਲੋਕਾਂ ਦੇ ਕਤਲ, ਕੀ ਕੁਛ ਨਹੀਂ ਕੀਤਾ, ਆਪਦੇ ਘਰ ਭਰ ਕੇ ਮਹਿਲ ਖੜ੍ਹੇ ਕਰਕੇ, ਤੇ ਅੱਜ ਪੰਜਾਬ ਬਚਾਉਣ ਨੂੰ ਤੁਰ ਪਏ। ਇਹੋ ਜਿਹਾ ਤਾਂ ਸਾਰਾ ਹਰੇਕ ਬੰਦਾ ਹੀ ਇਹੋ ਜਿਹਾ ਪੰਜਾਬ ਬਚਾਉਣ ਨੂੰ ਤਾਂ ਭਾਲਦਾ। ਹੁਣ ਇੱਕ ਹੋੜ ਲੱਗੀ ਵੀ ਛੇਤੀ ਮੁੱਖ ਮੰਤਰੀ ਵਾਲੀ ਕੁਰਸੀ ਤੇ ਪਹੁੰਚ ਗਏ, ਛੇਤੀ ਬਸ ਮੈਨੂੰ ਬਣਾ ਦਿਓ ਕੁਛ। ਤੇ ਮੈਂ ਤਾਂ ਕਹਿੰਦਾ ਇੱਕ ਵਾਰੀ ਇਹਨਾਂ ਨੂੰ ਵੀ ਮੌਕਾ ਦੇ ਕੇ ਦੇਖ ਲਓ, ਜਿਹੜੇ ਕੁਛ ਨਹੀਂ ਸੀ ਜਦੋਂ, ਜੇ ਉਦੋਂ ਆਹ ਕੁਛ ਕਰ ਸਕਦੇ ਆ, ਤੇ ਜਿੱਦੇ ਤੁਸੀਂ ਇਹਨਾਂ ਨੂੰ ਕੋਈ ਪਾਵਰ ਦੇਤੀ, ਉਹਦੇ ਤੁਹਾਡੇ ਨਾਲ ਇਹ ਕੀ ਕਰਨਗੇ, ਕਦੇ ਇਹ ਸੋਚ ਕੇ ਦੇਖਿਓ। ਤਾਂ ਪੰਜਾਬ ਬਚਾਉਣ ਵਾਲਿਆਂ ਦਾ ਤੁਹਾਨੂੰ ਮੈਂ ਕੱਚਾ ਚਿੱਠਾ ਦਿਖਾ ਦਿੱਤਾ। ਹੁਣ ਵੀਰੋ ਮੈਂ ਬਠਿੰਡੇ ਵਾਲੀ ਗੱਲ ਆਪਾਂ ਦੁਬਾਰਾ ਸ਼ੁਰੂ, ਮੈਂ ਜਿੱਥੋਂ ਗੱਲ ਸ਼ੁਰੂ ਹੁੰਦੀ ਹੈ, ਜਿੱਥੋਂ ਅੱਗ ਲਾਈ ਗਈ ਪੰਜਾਬ, ਉਹਦੇ ਵਿੱਚ ਉਸ ਵੇਲੇ ਸਰਦਾਰ ਨੌ ਨਿਹਾਲ ਸਿੰਘ ਬਠਿੰਡੇ ਐਸਐਸਪੀ ਹੁੰਦੇ ਸੀ। ਉਹਨਾਂ ਦਾ ਹਲਫੀਆ ਬਿਆਨ ਪਿਆ ਜਿਹੜਾ ਉਹਨਾਂ ਨੇ ਐਫੀਡੇਵਿਟ ਹਾਈ ਕੋਰਟ ਦੇ ਵਿੱਚ ਦਿੱਤਾ ਸੀ, ਜਿਹੜਾ ਸਵਾਂਗ ਰਚਾਇਆ ਸੀ ਵੀ ਸਾਡੇ ਕੋਲੇ ਸੌਦਾ ਸਾਧ ਦੇ, ਇੱਕ ਐਸਐਸਪੀ ਐਫੀਡੇਵਿਟ ਦੇ ਰਿਹਾ ਉਸ ਵੇਲੇ ਦਾ ਮੌਜੂਦਾ, ਵੀ ਸਾਡੇ ਕੋਲ ਸੌਦਾ ਸਾਧ ਦੇ ਖਿਲਾਫ ਪੁਖਤਾ ਸਬੂਤ ਆ ਜਿਹੜੇ ਕਿ ਇਸ ਕੀਤੇ ਹੋਏ ਜੁਰਮ ਦੀ ਪੂਰਤੀ ਕਰਦੇ ਆ, ਇਹਦੇ ਖਿਲਾਫ ਆ ਜਿਹੜਾ ਮੁਕੱਦਮਾ ਚਲਾਇਆ ਜਾਣਾ ਬਣਦਾ। ਉਹਨੂੰ ਉੱਥੋਂ ਬਦਲਿਆ ਗਿਆ, ਦਬਾਇਆ ਗਿਆ, ਮਦਈ ਤੇ ਪਰਚਾ ਦਵਾਇਆ ਗਿਆ। ਉਹ ਫਿਰ ਉਦੋਂ ਕਾਂਗਰਸ ਵਿੱਚ ਚਲਾ ਗਿਆ, ਫਿਰ ਉਹ ਤੋਂ ਬਾਅਦ ਉਹ ਐਮਸੀ ਬਣਿਆ ਵਿਚਾਰਾ। ਧੱਕੇ ਕਿਹਨੇ ਖਵਾਏ ਇਹਨਾਂ ਲੋਕਾਂ ਨੂੰ, ਕਿਹਨੇ ਖੜਨਾ ਸੀ ਉਹਨਾਂ ਦੇ ਨਾਲ? ਫਿਰ ਹੋਰ ਐਸਐਸਪੀ ਲਾ ਕੇ ਫਿਰ ਉਹ ਤੋਂ ਕੈਂਸਲੇਸ਼ਨ ਮੂਵ ਕਰਵਾ ਕੇ ਜਦੋਂ ਨੌ ਨਿਹਾਲ ਸਿੰਘ ਨੇ ਟੀਮ ਬਣਾਈ, ਉਹਦੇ ਵਿੱਚ ਇੱਕ ਦਰਜੀ, ਜਦੋਂ ਪੁਖਤਾ ਸਬੂਤਾਂ ਦੀ ਉਹਨਾਂ ਨੇ ਗੱਲ, ਜਦੋਂ ਇਹ ਤਫਤੀਸ਼ ਦੇ ਤੱਥ ਸਾਹਮਣੇ ਆਏ, ਫਿਰ ਉਹ ਦਰਜੀ ਬਿਆਨ ਦਰਜ ਕਰਵਾ ਕੇ ਗਿਆ, ਉਹਨੂੰ ਨੋਟਿਸ ਭੇਜਿਆ ਦਰਜੀ ਨੂੰ। ਦਰਜੀ ਦਾ ਬਿਆਨ ਕਲਮਬੰਦ ਆ ਇਸ ਜਿਹੜਾ ਸੌਦਾ ਸਾਧ ਦਾ ਸਵਾਂਗ ਵਾਲਾ ਕੇਸ ਹੈ, ਵੀ ਕਿਹੜਾ ਬੰਦਾ ਮੇਥੋਂ ਪੋਸ਼ਾਕ ਲੈ ਕੇ ਆਇਆ, ਉਹ ਦੱਸ ਚੁੱਕਿਆ ਪਹਿਲਾਂ ਪ੍ਰੇਮ ਸਿੰਘ ਚੰਦੂ ਮਾਜਰਾ, ਇੰਨੀ ਸਵਾਈ ਦਿੱਤੀ ਤੇ ਆਹ ਪੋਸ਼ਾਕ ਆਹ ਬੰਦਾ ਲੈ ਕੇ ਆਇਆ, ਬਿਆਨ ਵਿੱਚ ਲੱਗਾ ਹੋਇਆ। ਫਿਰ ਜਿਹੜਾ ਜੱਜ ਨੇ ਕਿਵੇਂ ਕੈਂਸਲੇਸ਼ਨ ਮਨਜ਼ੂਰ ਕੀਤੀ, ਉਹ ਅੱਗੇ ਗੱਲ ਕਰਾਂਗੇ ਆਪਾਂ। ਫਿਰ ਦੱਸੋ ਕੌਣ ਕੌਮ ਨਾਲ ਖੜਾ ਤੇ ਕੌਮ ਕਿਹਦੇ ਨਾਲ ਖੜੀ? ਉਹਨਾਂ ਨੇ 2012 ਚ ਆਪਦੀਆਂ ਵੋਟਾਂ ਤੱਕ ਮਤਲਬ ਰੱਖਿਆ, ਕੋਈ ਕੌਮ ਨਾਲ ਮਤਲਬ ਨਹੀਂ ਸੀ। ਢੀਂਡਸਾ ਸਾਹਿਬ ਦਾ ਇੱਕ ਆਪਦਾ ਪ੍ਰੈਸ ਮੀਟਿੰਗ ਦਾ ਬਿਆਨ ਆ ਵੀ ਜਦੋਂ ਬਹਿਬਲ ਬੇਅਦਬੀ ਹੋਈ ਆ, ਉਹਦੇ ਸਬੰਧ ਵਿੱਚ ਜਦੋਂ ਉੱਥੇ ਧਰਨਾ ਲੱਗਿਆ ਕੋਟਕਪੂਰੇ, ਤੇ ਉਸੇ ਵੇਲੇ ਅਕਾਲੀ ਦਲ ਨੇ ਆਪਦੀ ਫਰੀਦਕੋਟ ਰੈਲੀ ਕੀਤੀ। ਜਦੋਂ ਲੋਕਾਂ ਨੇ ਮਿਹਣੇ ਮਾਰੇ ਜਾ ਕੇ ਦੁਕਾਨਾਂ 'ਚ ਵੜ ਵੜ ਕੇ, ਜਿਹੜੇ ਉੱਥੇ ਰੈਲੀ ਤੇ ਆਏ ਸੀ ਲੋਕ ਉੱਥੋਂ ਭੱਜਦੇ ਵੇਖੇ ਤੁਸੀਂ ਆਪ। ਕੀ ਇਹ ਗੁਰੂ ਸਾਹਿਬ ਨੂੰ ਚੈਲੰਜ ਨਹੀਂ ਸੀ? ਜਿਹੜੇ ਇਨਸਾਫ ਮੰਗਣ ਵਾਸਤੇ ਬੈਠੇ ਸੀ ਉਹ ਤਾਂ ਗੁਰੂ ਸਾਹਿਬ ਦੀ ਖਾਤਰ ਹੀ ਬੈਠੇ ਸੀ ਨਾ। ਤੇ ਗੁਰੂ ਕੱਲਾ ਉਹਨਾਂ ਦਾ ਤਾਂ ਨਹੀਂ ਸੀ, ਗੁਰੂ ਇਹਨਾਂ ਦਾ ਵੀ ਓਨਾ ਹੀ ਸੀ। ਹਰ ਇੱਕ ਥਾਂ ਤੇ ਤੁਹਾਨੂੰ ਜਲੀਲ ਕੀਤਾ ਇਹਨਾਂ ਲੋਕਾਂ ਨੇ, ਤੇ ਅੱਜ ਉਹੀ ਲੋਕ ਫੇਰ ਤੁਰੇ ਤੁਹਾਡੇ ਅੱਗੇ ਲੱਗ ਕੇ।
ਕਦੇ ਕਿਸੇ ਪਰਿਵਾਰ ਦੇ ਧੱਕੇ ਨਾਲ ਜਾ ਕੇ ਸਰੋਪੇ ਪਾਉਂਦੇ ਆ, ਕਦੇ ਕਿਸੇ ਨੂੰ। ਇਹ ਕੁਛ ਨਹੀਂ ਹੋਣਾ। ਦੁਨੀਆ ਅੱਜ ਦੀ ਨੌਜਵਾਨੀ ਸਭ ਕੁਝ ਜਾਣਦੀ ਹੈ, ਪਰ ਕੌਮ ਜਿੰਨਾ ਚਿਰ ਅਨੰਦਪੁਰ ਆਪਦੇ ਘਰੇ ਨਹੀਂ ਵੜਦੀ ਤੇ ਨੌਜਵਾਨ ਅਨੰਦਪੁਰ ਸਾਹਿਬ ਦਾ ਵਾਸੀ ਨਹੀਂ ਬਣਦਾ, ਜਿੰਨਾ ਚਿਰ ਨੌਜਵਾਨ ਇਹ ਨਹੀਂ ਮਨ 'ਚ ਵਸਾਉਂਦਾ ਵੀ ਪਿਤਾ ਮਿਲ ਜੇ ਕਲਗੀਆਂ ਵਾਲੇ ਵਰਗਾ, ਮਾਤਾ ਸਾਹਿਬ ਕੌਰ ਜਿਹੀ ਮਾਂ ਮਿਲ ਜੇ, ਮੈਂ ਲੈਣਾ ਕੀ ਕਿਸੇ ਕੋਈ ਦੁਨੀਆ ਤੋਂ ਜਿਹਨੂੰ ਅਨੰਦਪੁਰ ਸਾਹਿਬ ਵਰਗੀ ਥਾਂ ਮਿਲ ਜੇ। ਕਿਸੇ ਸ਼ਾਇਰ ਦੀਆਂ ਲਿਖੀਆਂ ਲਾਈਨਾਂ। ਮਿੱਟੀ ਨਾਲ ਜੁੜ ਕੇ ਰਹੋਗੇ, ਇਨਸਾਨ ਬਣੇ ਰਹੋਗੇ, ਅੱਗ ਬਣੋਗੇ ਤੇ ਸ਼ੈਤਾਨ ਬਣੋਗੇ। ਮੈਂ ਵੀਰੋ ਇਹਨਾਂ ਨੂੰ ਚੁੱਭਦਾ ਇਸ ਕਰਕੇ ਆ ਕਿ ਬਹਿਬਲ ਵਾਲਾ ਕਾਂਡ, ਬੁਰਜ ਜਵਾਹਰ ਸਿੰਘ ਵਾਲਾ ਸਾਰਾ ਮੈਂ ਨੰਗਾ ਕੀਤਾ। ਕਿਹਦਾ ਕਿਹਦਾ, ਹਜੇ ਤਾਂ ਬਹੁਤ ਕੁਝ ਪਿਆ, ਹਜੇ ਤਾਂ ਬਹੁਤ ਕੁਝ ਬਾਹਰ ਆਉਣ ਵਾਲਾ ਉੱਥੋਂ। ਹਜੇ ਤੱਕ 0-0% ਤੁਹਾਡੇ ਨਾਲ ਉਹਦੇ ਸਾਂਝਾ ਕੀਤਾ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ। ਮੇਰੇ ਕੋਲੇ ਕੀ ਸੀ? ਮੇਰੇ ਕੋਲ ਤਾਂ ਇੱਕ ਨੌਕਰੀ ਸੀ ਤੇ ਜਿਹੜੇ 2-4 ਕਿੱਲੇ ਜ਼ਮੀਨ ਦੇ ਸੀ, ਇਹਦੇ ਸਿਰ ਤੇ ਆਪਦਾ ਗੁਜ਼ਾਰਾ ਕਰੀ ਜਾਂਦਾ। ਆਪਦੀ ਨੌਕਰੀ ਨੂੰ ਲੱਤ ਮਾਰ ਕੇ ਆਪਦੇ ਗੁਰੂ ਨਾਲ ਖੜਾ, ਆਪਦੀ ਕੌਮ ਨਾਲ ਖੜਾ, ਸੁਖਰਾਜ ਉਹਨਾਂ ਨਾਲ ਖੜਾ। ਸੁਖਰਾਜ ਹੋਣੀ ਧੋਖਾ ਦੇ ਗਏ, ਮੈਂ ਤਾਂ ਉੱਥੇ ਹੀ ਖੜਾ। ਸ਼ੁਕਰ ਆ ਵੀ ਦੂਜੇ ਹਜੇ ਮੇਰੇ ਨਾਲ ਸਾਰੇ ਖੜੇ ਆ ਸਾਡੇ ਨਾਲ। ਜਿਹੜੇ ਗੁਰੂ ਸਾਹਿਬ ਦੀ ਖਾਤਰ ਕੋਈ ਸਿਆਸਤ ਕਰਨਗੇ ਤੇ ਗੁਰੂ ਸਾਹਿਬ ਦੀ ਖਾਤਰ ਇਸ ਤਰ੍ਹਾਂ ਕਰਨਗੇ, ਉਹ ਇਤਿਹਾਸ ਕਿਸੇ ਨੂੰ ਮਾਫ ਨਹੀਂ ਕਰਦਾ। ਇਤਿਹਾਸ ਸਾਡਾ ਵੀ ਤੁਹਾਡੇ ਸਾਹਮਣੇ ਆਉਣਾ, ਇਹਨਾਂ ਦਾ ਵੀ ਸਾਹਮਣੇ ਆਉਣਾ। ਅਸੀਂ ਤਾਂ ਇੱਕ ਨੌਕਰੀ ਸੀ ਆਪਦੀ, ਉਹ ਵੀ ਦਾਅ ਤੇ ਲਾਤੀ, ਕੋਈ ਪਰਵਾਹ ਨਹੀਂ। ਪਰ ਜੋ ਕੀਤਾ ਉਹ ਪਹਿਲਾਂ ਮੈਂਟਲੀ ਤੌਰ ਤੇ ਤਿਆਰ ਸਾਂ, ਉਸ ਚੀਜ਼ ਤੋਂ ਤਿਆਰ ਹੋ ਕੇ ਕੀਤਾ। ਐਦੂੰ ਅੱਗੇ ਵੀ ਬਹੁਤ ਕੁਝ ਹੋਣਾ, ਉਹਦੇ ਲਈ ਵੀ ਤਿਆਰ। ਮੈਂ ਤਾਂ ਅੱਗੇ ਕਹਿੰਦਾ ਨਾ ਵੀ ਸਾਨੂੰ ਤਾਂ ਫਲਸਫਾ ਹੀ ਇਹ ਪੜ੍ਹਾਇਆ, ਅਸੀਂ ਤਾਂ ਜੋ ਅੱਜ ਤੱਕ ਗੁਰਬਾਣੀ ਤੋਂ ਸਿੱਖਿਆ, ਗੁਰੂ ਤੋਂ ਸਿੱਖਿਆ ਵੀ ਅਣਖ ਦੀ ਜ਼ਿੰਦਗੀ ਅੱਧੀ ਜਿਉਂ ਲਓ, ਲਾਹਨਤ ਦੀ ਪੂਰੀ ਜਿਉਣ ਨਾਲੋਂ। ਲਾਹਨਤ ਦੀ 80 ਸਾਲ ਜਿਉਂਦੇ ਹੋਗੇ, ਅਣਖ ਦੀ 50 ਸਾਲ ਜਿਉਂ ਲਓਗੇ, 100 ਦਰਜੇ ਚੰਗੀ। ਪਰ ਪੀੜ੍ਹੀਆਂ ਆਉਣ ਵਾਲੀਆਂ ਮਾਫ ਨਹੀਂ ਕਰਨਗੀਆਂ। ਅਸੀਂ ਇਸ ਕਰਕੇ ਮੈਂ ਇਹਨਾਂ ਨੂੰ ਰੜਕਦਾ। ਮੈਨੂੰ ਤਾਂ ਇਹਨਾਂ ਨੇ ਘੇਰਨਾ ਸ਼ੁਰੂ ਕਰਤਾ ਸੀ ਅੱਜ ਤੋਂ ਸਾਲ ਪਹਿਲਾਂ ਵੀ ਤੈਨੂੰ ਦੇਖਾਂਗੇ, ਤੈਨੂੰ ਐਂ ਕਰਾਂਗੇ, ਤੂੰ ਅਕਾਲੀ ਦਲ। ਮੈਂ ਕਿਹਾ ਮੈਂ ਨਾ ਅਕਾਲੀ ਦਲ ਦੇ ਬਿਲਕੁਲ ਵਿਰੋਧ 'ਚ ਨਹੀਂ, ਜਿਹੜੇ ਚੰਗੇ ਅਕਾਲੀ ਆ ਮੇਰੇ ਨਾਲ ਬਹੁਤ ਵਧੀਆ ਵਰਤਦੇ ਨੇ। ਮੈਂ ਤਾਂ ਇਹਨਾਂ ਲੋਕਾਂ ਦੇ ਖਿਲਾਫ ਹਾਂ ਜਿਨ੍ਹਾਂ ਨੇ ਹਰ ਵੇਲੇ ਕੌਮ ਨੂੰ ਧੋਖਾ ਦਿੱਤਾ, ਹਰ ਵੇਲੇ ਗੁਰੂ ਨੂੰ ਧੋਖਾ ਦਿੱਤਾ। ਇਹਦੇ ਬਾਰੇ ਤੁਸੀਂ ਨਿਰਣਾ ਕਰਨਾ ਵੀ ਹੁਣ ਤੁਸੀਂ ਕਿੱਥੇ ਖੜੇ ਹੋ, ਤੁਸੀਂ ਕਿਹਦੇ ਨਾਲ ਖੜਨਾ। ਹੁਣ ਤੱਕ ਤੁਸੀਂ ਮਰਿਆਂ ਦੇ ਉੱਤੇ ਤਾਂ ਬਥੇਰਾ ਕੁਝ ਕੀਤਾ, ਪਰ ਜਿਉਂਦੇ ਤੁਹਾਥੋਂ ਸਾਂਭੇ ਨਹੀਂ ਗਏ ਜਿਨ੍ਹਾਂ ਨੇ ਕੁਝ ਕੌਮ ਦੀ ਖਾਤਰ ਕੀਤਾ। ਇਹ ਸਾਡੀ ਬਦਕਿਸਮਤੀ ਰਹੀ।
ਕਿਉਂਕਿ ਸੱਚ ਬੋਲਣਾ ਬਹੁਤ ਔਖਾ। ਕੌਣ ਪੰਜਾਬ ਬਚਾਉਣ ਦੀਆਂ ਗੱਲਾਂ ਕਰਦਾ, ਜਿਨ੍ਹਾਂ ਨੇ ਪਹਿਲਾਂ ਆਪ ਪੰਜਾਬ ਨੂੰ ਉਜਾੜਿਆ ਤੇ ਆ ਜਿਹੜੇ ਗੁੰਡੇ ਬਦਮਾਸ਼ ਉੱਠ ਕੇ ਪੰਜਾਬ ਨੂੰ ਬਚਾਉਣਗੇ? ਕੀ ਗੱਲ, ਤੁਸੀਂ ਮਰ ਗਏ ਹੋ? ਨੌਜਵਾਨੀ ਸਾਡੀ ਖਤਮ ਹੋ ਗਏ ਅਸੀਂ ਵੀ ਜਿਹੜੇ ਅਸੀਂ ਕੋਈ 200 ਬੰਦਾ ਨਹੀਂ ਕੌਮ ਚੋਂ ਤਿਆਰ ਕਰ ਸਕਦੇ ਕੋਈ ਸਾਨੂੰ ਨੌਜਵਾਨ, ਕਿਉਂਕਿ ਚੰਗਾ ਬੰਦਾ ਸਿਆਸਤ ਵਿੱਚ ਆਉਣਾ ਨਹੀਂ ਚਾਹੁੰਦਾ, ਕਿਉਂਕਿ ਸਿਆਸਤ ਰਹਿ ਉਹਨਾਂ ਲੋਕਾਂ ਦੀ ਗਈ ਜਿਨ੍ਹਾਂ ਨੂੰ ਅਸੀਂ ਮਨਜ਼ੂਰ ਕਰਦੇ ਹਾਂ। ਅਸੀਂ ਲੋਕ ਇਹਨਾਂ ਨੂੰ ਵੋਟਾਂ ਪਾਉਂਦੇ ਹਾਂ, ਕਸੂਰ ਸਾਡਾ, ਇਹਨਾਂ ਦਾ ਕਸੂਰ ਨਹੀਂ ਹੈ। ਜਿਹੜਾ ਸੰਤਾਪ ਅਸੀਂ ਪਿੱਛੇ ਭੋਗਿਆ, ਉਹਦੇ ਜ਼ਿੰਮੇਵਾਰ ਅਸੀਂ ਖੁਦ ਹਾਂ। ਜੇ ਅੱਜ ਅਸੀਂ ਨੌਜਵਾਨ ਜਦੋਂ ਨਸ਼ੇ ਖਾ ਕੇ ਮਰਦੇ ਆ ਪਿੰਡਾਂ 'ਚ, ਅਸੀਂ ਉੱਥੇ ਖੜ ਕੇ ਵੈਣ ਪਾਉਂਦੇ ਆ ਨਾ, ਤੇ ਜਿਨ੍ਹਾਂ ਨੇ ਲਿਆ ਲਿਆ ਸਿੱਟਿਆ, ਜਿਨ੍ਹਾਂ ਦੇ ਸਿਰ ਤੇ ਸੁੱਟਿਆ ਗਿਆ, ਜਿਨ੍ਹਾਂ ਦੇ ਆਸਰੇ ਮਿਲੇ, ਉਹਨਾਂ ਨੂੰ ਅਸੀਂ ਵੋਟਾਂ ਪਾਈਆਂ। ਵੋਟਾਂ ਉਹਨਾਂ ਨੇ ਪਾਈਆਂ ਜਿਨ੍ਹਾਂ ਦੇ ਘਰਾਂ 'ਚੋਂ ਵੈਣ ਪਏ। ਜਿੱਦੇ ਬੀਬੀ ਖਾਲੜਾ ਹਾਰੀ, ਉਹਦੇ ਪੰਥ ਹਾਰਿਆ, ਉਹਦੇ ਅਸਲੀ ਪੰਥ ਹਾਰਿਆ ਤੇ ਕਾਤਲ ਜਿੱਤੇ ਇੱਥੋਂ, ਜਿਨ੍ਹਾਂ ਨੂੰ ਹਰ ਵੇਲੇ ਤੁਸੀਂ ਪਾਣੀ ਪੀ ਪੀ ਕੋਸਦੇ ਆ। ਤੇ ਜਿਨ੍ਹਾਂ ਦੇ ਬੱਚੇ, ਨੌਜਵਾਨ ਬੱਚੇ ਲੱਭਦਾ, ਉਹ ਇੱਕ ਲਾਸ਼ ਬਣ ਗਿਆ, ਉਹਨਾਂ ਲੋਕਾਂ ਨੇ ਹਰਾਇਆ ਬੀਬੀ ਖਾਲੜਾ ਨੂੰ। ਸਾਨੂੰ ਸ਼ਰਮ ਆਉਣੀ ਚਾਹੀਦੀ ਯਾਰ, ਅਸੀਂ ਕਿਹੜੀਆਂ ਗੱਲਾਂ ਕਰਦੇ ਹਾਂ, ਅਸੀਂ ਕਿਹੜੀ ਕੌਮ ਆ ਅਸੀਂ, ਦੁਨੀਆ ਸਾਨੂੰ ਮੰਨਦੀ ਆ, ਅਸੀਂ ਆਪਦਾ ਇੱਥੋਂ ਤੱਕ ਕਿਰਦਾਰ ਡੇਗਿਆ ਆਪਦੇ। ਹੁਣ ਹੀ ਸੰਭਲ ਜਾਓ, ਹੁਣ 24 ਆਉਂਦਾ, ਅਗਲੇ ਨਾਲ ਕਰੋ ਗੱਲ, ਉਹਨਾਂ ਨਾਲ ਵੀ ਦੱਸੋ ਭਾਈ ਅਸੀਂ ਆਪਦੇ ਬੰਦੀ ਸਿੰਘ ਰਿਹਾ ਕਰਾਉਣੇ ਨਹੀਂ, ਬਿਲਕੁਲ ਨਾ ਇੱਥੇ ਵੜਿਓ। ਪਰ ਹੈ ਨਹੀਂ ਤੁਹਾਡੇ ਚੋਂ ਰੜਕਣਕ। ਇਸ ਤੇ ਸੋਚਿਓ ਕੁਛ, ਗੌਰ ਕਰਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।